ਹਾਂਜੀ, ਅੱਜ ਆਪਾਂ ਖੜੇ ਹਾਂ ਮਲਕੀਤ ਸਿੰਘ ਦੇ ਖੇਤ, ਜਿੰਨਾ ਜ਼ਿਲ੍ਹਾ ਸੰਗਰੂਰ, ਬਲਾਕ ਸੁਨਾਮ ਤੇ ਵਿਲੇਜ ਕੌਰੀਆਂ। ਇਹਨਾਂ ਨੇ ਜੋ ਸੁੱਕਾ ਕੱਦੂ ਕਰਕੇ ਝੋਨਾ ਲਗਾਇਆ ਹੈ, ਪਿਛਲੀ ਵਾਰ ਦੀ ਤਰ੍ਹਾਂ ਵੀ ਇਹ ਲਗਾਉਂਦੇ ਆ ਰਹੇ ਹਨ ਤੇ ਇਹਨਾਂ ਨੂੰ ਪੁੱਛਦੇ ਹਾਂ ਇਹਨਾਂ ਦੇ ਫਾਇਦੇ ਤੇ ਨੁਕਸਾਨ ਕੀ ਹਨ। ਇਹ ਦੱਸਣਗੇ ਕਿਸਾਨ ਮਲਕੀਤ ਸਿੰਘ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਇਹ ਆਪਾਂ ਨੇ ਸੁੱਕਾ ਕੱਦੂ ਕੀਤਾ ਜੀ ਤੇ ਅ, ਟਰੈਕਟਰ ਨਹੀਂ ਕੱਦੂ ਦੇ ਵਿੱਚ ਵਾੜਿਆ। ਸੁੱਕਾ ਵਾਹ ਕੇ, ਦੋ ਗੇਲ ਵਾਹ ਕੇ ਚੰਗੀ ਤਰ੍ਹਾਂ, ਤਿੰਨ ਗੇਲ, ਤਿੰਨ ਸੁਹਾਗੇ ਲਾਏ ਨੇ ਇਹਦੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ ਉਹ ਸੁੱਕਾ ਕੱਦੂ ਕੀਤਾ ਹੈ, ਵੈਸੇ ਇਸ ਇਸ ਤਰ੍ਹਾਂ ਪਾਣੀ ਛੱਡ ਕੇ ਜੀ ਲਾਤੀ। ਆਹ ਤੁਹਾਡੇ ਸਾਹਮਣੇ ਜੀ ਲਾਉਣ ਲੱਗੇ ਨੇ ਬਈਏ। ਇਹਨੂੰ ਪੁੱਛੋ ਵੀ ਕਿੰਨਾ ਕੁ ਵਾਹਣ ਪੋਲਾ ਹੈ ਤੇ ਕਿੰਨਾ ਕਰੜਾ ਹੈਗਾ।
ਹਾਂ ਜੀ ਭਈਆ।
भैया जी, अ, वाहन कितना पोला है? पोला है, कोई परेशानी तो नहीं है आपको? बढ़िया लग रहा है जी? जी बढ़िया लग रहा है जी।
ਤੇ ਇਹਦਾ ਸਭ ਤੋਂ ਵੱਡਾ ਫਾਇਦਾ ਤੁਹਾਨੂੰ ਕੀ ਲੱਗਿਆ ਜਿਹੜਾ ਜੀਰੀ ਲਾਉਂਦੇ ਆ ਇਹਦੇ ਵਿੱਚ ਆਪਾਂ ਨੂੰ?
ਇਹ ਦੇਖੋ ਜੀ, ਮੈਂ ਪਿਛਲੇ ਸਾਲ ਵੀ ਨੁਕਤਾ ਕੀਤਾ ਸੀਗਾ ਤੇ ਡਾਕਟਰ ਦਲੇਰ ਸਿੰਘ ਨੇ ਦੱਸਿਆ ਸੀ ਮੈਨੂੰ ਕਿ ਵੀ ਅ, ਆਪਾਂ ਵੀਡੀਓ ਸੁਣਦੇ ਆਏ ਆ ਉਹਨਾਂ ਦੀ ਕਿ ਸੁੱਕੇ ਕੱਦੂ ਵਾਲੀ। ਅਸੀਂ ਪਿਛਲੀ ਵਾਰ ਨੁਕਤਾ ਵਰਤਿਆ ਪੰਜ ਛੇ ਕਿੱਲਿਆਂ ਦੇ ਵਿੱਚ। ਇਹਦੇ ਫਾਇਦੇ ਤੇ ਨੁਕਸਾਨ ਦਾ ਤੁਹਾਨੂੰ ਮੈਂ ਦੱਸਦਾ ਜੀ, ਕੀ ਫਾਇਦੇ ਨੇ, ਕੀ ਨੁਕਸਾਨ ਨੇ ਇਹਦੇ। ਸਭ ਤੋਂ ਵੱਡਾ ਫਾਇਦਾ ਜਿਹੜਾ ਇਹਦਾ ਇੱਕ ਅ, ਜਿਹੜੀ ਕਣਕ ਦੀ ਰਹਿੰਦ ਖੂੰਹਦ ਹੁੰਦੀ ਹੈਗੀ, ਨਾੜ ਹੁੰਦਾ ਕਣਕ ਦਾ ਮਤਲਬ, ਉਹ ਨਾੜ ਨੂੰ ਅੱਗ ਲਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ।
ਠੀਕ ਹੈ ਜੀ।
ਤੇ ਆਪਾਂ ਨਾੜ ਨੂੰ ਅੱਗ ਨਾ ਲਾਓ ਤੇ ਸਰਕਾਰ ਵੀ ਕਹਿ ਰਹੀ ਹੈ ਵੀ ਨਾੜ ਨੂੰ ਅੱਗ ਨਾ ਲਾਈ ਜਾਵੇ ਤੇ ਪਾਬੰਦੀ ਹੋਵੇ। ਤੇ ਇਸ ਤਰ੍ਹਾਂ ਆਪਾਂ ਇਹਨੂੰ ਇਸ ਤਰ੍ਹਾਂ ਹੀ ਵਾਹ ਦਿਓ, ਤਵੀਆਂ ਨਾਲ ਵਾਹ ਦਿਓ, ਫਿਰ ਹਲਾਂ ਨਾਲ ਵਾਹ ਦਿਓ। ਦੋ ਗਿਲ ਬਾਅਦ ਚ ਹਲਾਂ ਨਾਲ ਵਾਹ ਕੇ ਚੰਗੀ ਤਰ੍ਹਾਂ ਸੁਹਾਗਾ ਮਾਰ ਕੇ ਦੋ ਗਿਲ, ਅ, ਤਿੰਨ ਗਿਲ ਸੁਹਾਗਾ ਮਾਰ ਦਿਓ, ਵੱਧ ਤੋਂ ਵੱਧ ਸੁਹਾਗਾ ਮਾਰੋ। ਜਿੰਨਾ ਵੱਧ ਸੁਹਾਗਾ ਮਾਰਾਂਗੇ, ਸੁੱਕਾ ਕੱਦੂ ਬਣ ਜੂ ਨਹੀਂ ਜੀ। ਤੇ ਬਾਕੀ ਇਹਦੇ ਫਾਇਦੇ ਨੇ ਜੋ, ਇੱਕ ਤਾਂ ਨਾੜ ਵਿੱਚ ਗਲਦਾ ਜੀ, ਉਹ ਸੁਹਾਗੇ ਮਾਰਾਂਗੇ ਆਪਾਂ, ਸੁਹਾਗੇ ਨਾਲ ਨਾੜ ਦਾ ਬਿਲਕੁਲ ਹੀ ਰੇਤਾ ਬਣ ਜਾਂਦਾ ਹੈ। ਇੱਕ ਫਿਰ ਝੱਗ ਨਹੀਂ ਹੁੰਦੀ, ਇੱਕ ਕਰਚੇ ਨਹੀਂ ਤਿਰਦੇ ਜੀ, ਕਰਚਾ ਬਿਲਕੁਲ ਨਹੀਂ ਤਿਰਦਾ, ਨਾ ਝੱਗ ਬਣੀ ਜਾਂ ਤੁਹਾਡੇ ਸਾਹਮਣੇ ਲੱਗ ਜੀ ਲਾਣ ਲੱਗ ਰਹੇ ਨੇ ਵੀ ਇਹ ਕੋਈ ਕਰਚਾ ਨਹੀਂ ਤਿਰਿਆ ਹੋਇਆ, ਕੋਈ ਝੱਗ ਨਹੀਂ ਬਣੀ ਹੋਈ ਹੈਗੀ। ਮੈਂ ਇਹਦੀ ਪੰਦਰਾਂ ਕਿੱਲੇ ਲਾਏ ਨੇ ਜੀ। ਪਿਛਲੀ ਵਾਰੀ ਮੈਂ ਪੰਜ ਛੇ ਕਿੱਲੇ ਲਾਏ ਤੇ ਉਹਦਾ ਦੋ ਕੁਆਂਟਲ ਤਿੰਨ ਕੁਆਂਟਲ ਝਾੜ ਵੱਧ ਨਿਕਲਿਆ ਜੀ ਤੇ ਕਣਕ ਦਾ ਝਾੜ ਵੀ ਵੱਧ ਨਿਕਲਿਆ। ਤੇ ਇਸ ਤਰ੍ਹਾਂ ਇਹਦੀ ਪੰਦਰਾਂ ਕਿੱਲੇ ਲਾ ਕੇ ਲਾਏ ਨੇ ਜੀ, ਸਾਨੂੰ ਬਹੁਤ ਫਾਇਦਾ ਲੱਗਦਾ ਇਹਦਾ। ਤੇ ਵੱਟਾਂ ਵੀ ਪੋਚਣ ਦੀ ਲੋੜ ਨਹੀਂ, ਦੇਖੋ ਨਾ ਕੋਈ ਦੈੜੀ ਚੱਕਣ ਦੀ ਲੋੜ ਪੈਂਦੀ ਹੈਗੀ, ਨਾ ਟਰੈਕਟਰ ਨੂੰ ਘਾਣ ਚ ਵੜਨ ਦੀ ਲੋੜ ਹੈ ਤੇ ਤੇਲ ਬਾਹਰ ਬਚਾਉਣ ਦੀ ਲੋੜ ਨਹੀਂ। ਔਰ ਉਨੀ ਪਾਣੀ ਖਾਊਗਾ ਜਿੰਨਾ ਪਾਣੀ ਕੱਦੂ ਚ ਖਾਂਦਾ ਜੀ। ਪਹਿਲੇ ਦੋ ਪਾਣੀ ਵੱਧ ਖਾਊਗਾ, ਉਹ ਤੋਂ ਬਾਅਦ ਉਹੀ ਕੰਮ ਹੁੰਦਾ ਕੱਦੂ ਵਾਲਾ ਜੀ।
ਹਾਂਜੀ ਮਲਕੀਤ ਸਿੰਘ ਜੀ, ਇਹਦੇ ਵਿੱਚ ਜਦੋਂ ਆਪਾਂ ਝੋਨੇ ਯੂਰੀਆ ਪਾਉਂਦੇ ਆ ਤਾਂ ਇਹਦੇ ਵਿੱਚ ਕਿੰਨੀ ਗੜਨ ਹੁੰਦੀ ਹੈ, ਕਿੰਨੀ ਖਾਈ ਆਉਂਦੀ ਹੈ ਕੱਦੂ ਵਾਲੇ ਦੇ ਹਿਸਾਬ ਨਾਲ ਦੇਖੀਏ ਆਪਾਂ?
ਹਾਂਜੀ, ਦੇਖੋ ਦੇਖੋ ਜੀ, ਕੱਦੂ ਵਾਲਾ ਜਿਹੜਾ ਆਪਾਂ ਕੱਦੂ ਵਾਲਾ ਚ, ਅ, ਜ- ਪਾਉਣਾ ਹੈਗਾ ਯੂਰੀਆ ਆਪਾਂ, ਉਹ ਤਾਂ ਬਿਲਕੁਲ ਹੀ ਬਹੁਤ ਕਦੇ ਪੈਰ ਡੂੰਘੇ ਚਲਾ ਗਿਆ, ਕਦੇ ਉੱਪਰ ਚਲਾ ਉੱਪਰ ਆ ਗਿਆ ਪੈਰ, ਤੇ ਜ਼ਿਆਦਾ ਗਟਨ ਹੁੰਦੀ ਹੈਗੀ। ਤੇ ਇਹਦੇ ਜਿਹੜਾ ਇਹਦੇ ਇੱਕ ਦ- ਤਿੰਨ ਇੰਚ ਤੋਂ ਵੱਧ ਪੈਰ ਨਹੀਂ ਥੱਲੇ ਜਾਂਦਾ ਜੀ।
ਦੂਜਾ ਸਵਾਲ ਇਹ ਆ ਜੀ, ਇਹਦੇ ਵਿੱਚ ਨਦੀਨਾਂ ਦੀ ਕਿੰਨੀ ਕੁ ਸਮੱਸਿਆ ਦਾ ਫਰਕ ਪੈਂਦਾ ਦੂਸ ਕੱਦੂ ਦੇ ਨਾਲੋਂ?
ਦੇਖੋ, ਅਸੀਂ ਪਿਛਲੇ ਸਾਲ ਲਾ- ਲਾਈ ਇਸ ਤਰ੍ਹਾਂ ਜੀ, ਕੋਈ ਨਦੀਨਾ ਕੋਈ ਜ਼ਿਆਦਾ ਨਹੀਂ ਉੱਗਿਆ। ਅਸੀਂ ਨੇ ਦਵਾਈ ਵੀ ਕੋਈ ਜ਼ਿਆਦਾ ਯੂਜ਼ ਨਹੀਂ ਕੀਤੀ ਤੇ ਵਧੀਆ, ਮਤਲਬ ਕੋਈ ਜ਼ਿਆਦਾ ਕੱਖ ਨਹੀਂ ਹੋ ਰਿਹਾ, ਜਿਵੇਂ ਆਮ ਹੁੰਦਾ ਬਸ ਇਸ ਇਸ ਤਰ੍ਹਾਂ ਹੀ ਆ।
ਵੈਸੇ ਦੇਖਣ ਨੂੰ ਨਜ਼ਰ ਆ ਰਿਹਾ ਹੈਗਾ ਮਲਕੀਤ ਸਿੰਘ ਦੇ ਖੇਤ ਆ ਜੋ ਕਿਤੇ ਵੀ ਕੋਈ ਵੀ ਡਲ ਇਸ ਤਰ੍ਹਾਂ ਦਾ ਨਹੀਂ ਹੈਗਾ ਜੋ ਝੱਗ ਦੇ ਦੌਰਾਨ ਜਾਂ ਕਰਚਿਆਂ ਦੌਰਾਨ ਇੱਥੇ ਕਿਤੇ ਵੀ ਖਰਾਬ ਹੋਇਆ ਹੋਵੇ। ਤੇ ਜੀਰੀ ਸਾਨੂੰ ਬਹੁਤ ਵਧੀਆ ਲੱਗ ਰਹੀ ਹੈ ਇਸ ਤਰੀਕੇ ਨਾਲ, ਜੋ ਕਿ ਪਿਛਲੀ ਵਾਰ ਵੀ ਇਹਨਾਂ ਨੇ ਇਹ ਉਪਰਾਲਾ ਕਰਕੇ ਦੇਖਿਆ ਤੇ ਐਤਕੀ ਵੀ ਇਹਨਾਂ ਨੇ ਇਸ।